ਹਾਂਜੀ, ਹੈਲੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਠੀਕ ਠਾਕ? ਅੱਜ ਆਪਣੇ ਦਾ ਜਨਮ ਦਿਨ ਹੈ ਤੇ ਉਹਦੇ ਵਾਸਤੇ ਆਪਾਂ ਇੱਕ ਲਾ ਲਓ ਵੀ ਸੁੱਖ ਵਾਂਗੂ ਲਾ ਲਓ ਵੀ ਆਪਣੀ ਕੋਈ ਸੁੱਖ ਹੁੰਦੀ ਜਿਵੇਂ। ਤੇ ਜਨਮ ਦਿਨ ਅਸੀਂ ਕੇਕ ਕੱਟ ਕੇ ਬਹੁਤ ਘੱਟ ਮਨਾਇਆ ਬੱਚਿਆਂ ਦਾ। ਗੁਰੂ ਘਰ ਦੇ ਅਰਦਾਸ ਕਰਾਉਂਦੇ ਹਾਂ ਅਤੇ ਆਪਦੇ ਘਰੇ ਦੇਗ ਬਣਾਉਂਦੇ ਹਾਂ, ਦੇਗ ਬਣਾ ਕੇ ਪਾਠ ਕਰਦੇ ਹਾਂ, ਅਰਦਾਸਾਂ ਬੇਨਤੀਆਂ ਕਰਦੇ ਹਾਂ। ਜਿਹੜੀ ਜ਼ਿੰਦਗੀ ਬੱਚੇ ਦੀ ਲੰਘ ਗਈ, ਉਹਦਾ ਸ਼ੁਕਰਾਨਾ। ਸਭ ਦੀ ਜ਼ਿੰਦਗੀ ਖੱਟੀ ਮਿੱਠੀ, ਉਤਰਾਅ ਚੜ੍ਹਾਅ ਸਭ ਦੀ ਜ਼ਿੰਦਗੀ ਦੇ ਵਿੱਚ ਹੁੰਦੇ ਨੇ। ਇਹ ਨਹੀਂ ਹੈਗਾ ਵੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਨਾ ਹੋਣ ਉਤਰਾਅ ਚੜ੍ਹਾਅ। ਤੇ ਇਹਦੇ ਵਾਸਤੇ ਲੈਤਾ ਆਪਾਂ ਨੇ ਜੀ, ਮਿਣ ਕੇ ਪਾਵਾਂਗੇ ਆਪਾਂ ਸਾਰਾ ਕੁਛ। ਦੇਗ ਆਪਾਂ ਨੇ ਥੋੜ੍ਹੀ ਬਣਾਉਣੀ, ਕਿਉਂ ਥੋੜ੍ਹਾ ਪਰਿਵਾਰ ਹੈ ਛੋਟਾ। ਇੱਕ ਕੌਲੀ ਖੰਡ ਦੀ ਲੈਤੀ ਆਪਾਂ ਨੇ। ਇੱਕ ਕੌਲੀ ਘਿਓ ਦੀ। ਇਹ ਵੀ ਦੇਖ ਸਕਦੇ ਹੋ। ਹਾਂਜੀ ਵਾਹਿਗੁਰੂ ਜੀ, ਜਿਹੜਾ ਆਪਾਂ ਨੇ ਚੀਨੀ ਲੈਤੀ ਸੀ, ਛੋਟੀ ਕੌਲੀ ਚੀਨੀ ਦੀ ਲੈਤੀ ਸੀ ਆਪਾਂ ਨੇ, ਉਹ ਬਰਤਨ 'ਚ ਪਾ ਲਾਂਗੇ। ਤੇ ਤਿੰਨ ਕੌਲੀਆਂ ਇਹਦੇ ਵਿੱਚ ਪਾਣੀ ਦੀਆਂ। ਤੇ ਆਪਣੇ ਲਈ ਘਿਓ ਜੀ, ਬਾਕੀ ਸਮਾਨ ਆਪਾਂ ਹੁਣ ਬਾਹਰ ਹੈ ਜੀ, ਆਪਾਂ ਬਾਹਰ ਚੱਲਦੇ ਹਾਂ। ਗੈਸ ਆਪਾਂ ਨੇ ਸਾਫ਼ ਕਰ ਲਿਆ ਸੀ। ਤੇ ਚੀਨੀ ਵਾਲਾ ਭਾਂਡਾ ਆਪਾਂ ਰੱਖ ਦਾਂਗੇ ਇਹਦੇ ਉੱਪਰ, ਇਹ ਆਪਾਂ ਨੇ ਚਾਸ ਬਣਾਉਣੀ। ਤੇ ਇੱਕ ਗੱਲ ਹੋਰ ਜੀ, ਜਦੋਂ ਆਪਾਂ ਦੇਗ ਬਣਾਵਾਂਗੇ, ਆਪਾਂ ਉਦੋਂ ਬਿਲਕੁਲ ਵੀ ਨਹੀਂ ਬੋਲਾਂਗੇ, ਕਿਉਂਕਿ ਇਹ ਆਪਣੀ ਮਰਜ਼ਾਦਾ ਹੈ। ਆਪਾਂ ਮੂਲ ਮੰਤਰ ਹੀ ਕਰਨਾ ਹੈ। ਇਹ ਆਪਾਂ ਨੂੰ ਲਾ ਲਓ ਵੀ ਸ਼ਰਧਾ ਲਾ ਲਓ, ਚਾਹੇ ਡਰ ਲਾ ਲਓ, ਚਾਹੇ ਜਿਵੇਂ ਮਰਜ਼ੀ ਲਾ ਲਓ, ਉਦੋਂ ਆਪਾਂ ਬਿਲਕੁਲ ਵੀ ਨਹੀਂ ਬੋਲਾਂਗੇ। ਅਸੀਂ ਕਦੇ ਕੇਕ ਨਹੀਂ ਕੱਟਿਆ ਹੈਗਾ ਬੱਚਿਆਂ ਵਾਸਤੇ ਜਨਮ ਦਿਨ 'ਤੇ। ਅਸੀਂ ਸਿਰਫ ਦੇਗ ਹੀ ਬਣਾਉਂਦੇ ਹਾਂ, ਗੁਰੂ ਘਰ ਦੇਗ ਜਾਂ ਘਰੇ ਦੇਗ ਬਣਾ ਕੇ ਪਾਠ ਕਰਦੇ ਹਾਂ।
ਪਤਾ ਨਹੀਂ ਕੀ ਗੱਲ ਜੀ, ਇੱਕ ਸ਼ਰਧਾ ਹੈ ਗੁਰੂ ਤੇ। ਦੁੱਖ ਆਉਂਦਾ ਹੈ ਤਾਂ ਵੀ ਦੇਗ ਬਣਾ ਕੇ ਪਾਠ ਕਰਦੇ ਹਾਂ, ਖੁਸ਼ੀ ਆਉਂਦੀ ਹੈ ਤਾਂ ਵੀ ਦੇਗ ਬਣਾ ਕੇ। ਦੁੱਖ ਵੇਲੇ ਭਾਣਾ ਮੰਨਣ ਵਾਸਤੇ ਅਰਦਾਸ ਕਰਦੇ ਹਾਂ, ਹਿੰਮਤ ਵਾਸਤੇ ਅਰਦਾਸ ਕਰਦੇ, ਖੁਸ਼ੀ ਵੇਲੇ ਸ਼ੁਕਰਾਨੇ ਦੀ ਅਰਦਾਸ। ਬੱਚੀ ਵਾਸਤੇ ਇਹੀ ਅਰਦਾਸ ਕਰਾਂਗੇ ਅੱਜ ਇੱਕ, ਜਿਹੜੀ ਜ਼ਿੰਦਗੀ ਲੰਘ ਗਈ, ਜਿਹੜੇ ਸਾਲ ਲੰਘ ਗਏ, ਬਹੁਤ ਸੋਹਣਾ ਲੰਘ ਗਏ, ਸ਼ੁਕਰ ਹੈ ਮਾਲਕ ਦਾ। ਉਤਰਾਅ ਚੜ੍ਹਾਅ ਸਭ ਦੀ ਜ਼ਿੰਦਗੀ 'ਚ ਹੁੰਦੇ ਨੇ। ਜਿਹੜਾ ਆਉਣ ਵਾਲਾ ਸਮਾਂ ਆਊਗਾ, ਬੱਚੀ ਵਾਸਤੇ ਖੁਸ਼ੀਆਂ ਲੈ ਕੇ ਆਵੇ ਤੇ ਚੜ੍ਹਦੀ ਕਲਾ 'ਚ ਰਹੇ, ਬਾਣੀ ਤੇ ਬਾਣੇ ਨਾਲ ਜੁੜੇ, ਪਰਮਾਤਮਾ ਅਮਰ ਦੀ ਦਾਤ ਦੇਵੇ ਬੱਚਿਆਂ ਨੂੰ। ਦੇਗ ਬਣਾਉਣ ਤੋਂ ਪਹਿਲਾਂ ਇਹ ਇੱਕ ਮਰਜ਼ਾਦਾ ਹੈ, ਪੰਜ ਇਸ਼ਨਾਨਾ ਕਰੋ। ਸਵੇਰੇ ਸਾਰੇ ਨਹਾਉਂਦੇ ਨੇ, ਮਨ ਦੀ ਸੁੱਚ, ਤਨ ਦੀ ਸੁੱਚ, ਭਾਂਡਿਆਂ ਦੀ ਸੁੱਚ, ਜਗ੍ਹਾ ਦੀ ਸੁੱਚ। ਇਹ ਨਹੀਂ ਹੈਗਾ ਵੀ ਆਪਾਂ ਨਹਾ ਲਏ, ਮਨ 'ਚ ਆਪਣੇ ਕੁਛ ਹੋਰ ਚੱਲ ਰਿਹਾ, ਕੋਈ ਕੁਰਹਿਤ ਹੈ, ਬਿਲਕੁਲ ਨਹੀਂ। ਬੰਦੇ ਦਾ ਸਰੀਰ ਵੀ ਸੁੱਚਾ ਹੋਣਾ ਚਾਹੀਦਾ ਹੈ, ਠੀਕ ਹੈ। ਚਾਹੇ ਤੁਸੀਂ 2 ਦਿਨ ਪਹਿਲਾਂ ਨਹਾਤੇ ਹੋ, ਪਰ ਸਰੀਰ ਸੁੱਚਾ ਹੋਵੇ। ਇਹ ਨਾ ਹੋਵੇ ਵੀ ਆਪਾਂ ਰਾਤ ਕੁਛ ਖਾ ਲਿਆ ਤੇ ਸਵੇਰੇ ਆਪਾਂ ਨੇ ਦੇਗ ਬਣਾ ਲਈ ਜਾਂ ਪਾਠ ਕਰ ਲਿਆ। ਨਹੀਂ, ਬਿਲਕੁਲ ਵੀ ਨਹੀਂ, ਇਹ ਨਹੀਂ ਹੁੰਦਾ ਹੈਗਾ। ਇਹ ਆਪਣੇ ਧਰਮ ਵਿੱਚ ਨਹੀਂ ਹੈਗਾ। ਸਰੀਰ ਦੀ ਸੁੱਚ ਲਾਜ਼ਮੀ ਹੈ। ਜੇ ਸਰੀਰ ਦੀ ਸੁੱਚ ਨਹੀਂ ਹੈ ਤਾਂ ਉਸ ਟਾਈਮ ਤੁਸੀਂ ਦੇਗ ਬਣਾਉਣ ਤੋਂ ਪਹਿਲਾਂ ਤੁਸੀਂ ਇਸ਼ਨਾਨ ਕਰ ਲਓ। ਜੇ ਤੁਹਾਡਾ ਇਸ਼ਨਾਨ, ਸਰੀਰ ਤੁਹਾਡਾ ਸੁੱਚਾ ਹੈ, ਜੇ ਇਸ਼ਨਾਨ ਕੀਤਾ ਹੋਇਆ ਤਾਂ ਤੁਸੀਂ ਪੰਜ ਇਸ਼ਨਾਨਾਂ ਕਰਕੇ ਦੇਗ ਕਰ ਸਕਦੇ ਹੋ। ਅਸੀਂ ਕਿਉਂ ਕਿ ਗੁਰੂ ਘਰ ਦੇ ਪਾਠੀ ਨੂੰ ਅਸੀਂ ਸਾਰਾ ਕੁਝ ਪੁੱਛ ਕੇ ਰੱਖਦੇ ਹਾਂ ਵੀ ਅਸੀਂ ਕਿਵੇਂ ਕਿਵੇਂ ਕਰ ਸਕਦੇ ਹਾਂ, ਮਰਜ਼ਾਦਾ ਕਿਵੇਂ ਕਰ ਸਕਦੇ ਹਾਂ, ਅਤੇ ਆਪਾਂ ਨੂੰ ਮਿਲਦੀਆਂ ਵੀ ਨੇ ਕਿਤਾਬਾਂ ਰਹਿਤ ਮਰਜ਼ਾਦਾ ਦੀਆਂ। ਆਪਾਂ ਦੇਗ ਬਣਾਵਾਂਗੇ, ਆਪਣੇ ਨੰਗੇ ਪੈਰ ਹੋਣਗੇ ਅਤੇ ਆਪਾਂ ਵਾਹਿਗੁਰੂ ਦਾ ਜਾਪ ਕਰਾਂਗੇ, ਠੀਕ ਹੈ ਜੀ। ਬਾਕੀ ਸਮਾਨ ਆਪਾਂ ਲਿਆਉਂਦੇ ਹਾਂ, ਆਪਣੀ ਜਿਹੜੀ ਚਾਸ ਹੈ ਉਹ ਉੱਬਲ ਚੁੱਕੀ ਹੈ। ਹਾਂਜੀ, ਇੱਕ ਗੱਲ ਹੋਰ ਵੀ ਜਦੋਂ ਆਪਾਂ ਨੇ ਗੁਰੂ ਦੇ ਦੇਗ ਬਣਾਉਣੀ ਹੈ ਨਾ, ਉਹਦੇ ਵਿੱਚ ਕੋਈ ਡਰਾਈ ਫਰੂਟ ਨਹੀਂ ਪੈਂਦਾ ਹੈਗਾ। ਇਹ ਆਪਾਂ ਦੇਗ ਬਣਾਉਣ ਤੋਂ ਪਹਿਲਾਂ ਦੱਸ ਰਹੇ ਹਾਂ ਤੁਹਾਨੂੰ। ਉਹਦੇ ਵਿੱਚ ਕੋਈ ਵੀ ਡਰਾਈ ਫਰੂਟ ਨਹੀਂ ਪੈਂਦਾ, ਉਹ ਸਿੰਪਲ ਦੇਗ ਬਣਦੀ ਹੈ। ਬਰਾਬਰ ਬਰਾਬਰ ਚੀਜ਼ਾਂ ਹੁੰਦੀਆਂ ਨੇ ਸਾਰੀਆਂ, ਜਿੰਨਾ ਘਿਓ ਉਨੀ ਆਟਾ, ਉਨੀ ਖੰਡ, ਤਿੰਨ ਚੀਜ਼ਾਂ ਹੋ ਗਈਆਂ, ਤਿੰਨ ਹਿੱਸੇ ਪਾਣੀ। ਇਹੀ ਦੇਗ ਦੀ ਵਿਧੀ ਹੈ। ਮਾਲਕ ਦਾ ਨਾਂ, ਤੁਸੀਂ ਮਾਲਕ ਦਾ ਨਾਂ ਲਓ, ਸਭ ਆਪੇ ਸੈੱਟ ਹੋ ਜਾਊਗਾ। ਬਹੁਤ ਵੱਡੀਆਂ ਵੱਡੀਆਂ ਮੁਸੀਬਤਾਂ ਤੋਂ ਮਾਲਕ ਨੇ ਕੱਢਿਆ ਬਾਹਰ, ਕੱਢ ਕੇ ਲਿਆਂਦਾ। ਕਰੋਨਾ 'ਚੋਂ ਵੀ ਕੱਢਤਾ, ਮੈਨੂੰ ਖੁਦ ਨੂੰ ਕੱਢਿਆ ਕਰੋਨਾ 'ਚੋਂ, ਮੈਂ ਨਿਕਲ ਕੇ ਆਈ ਹਾਂ। ਕੁਛ ਸਕਿੰਟ ਵਾਸਤੇ ਮਨ ਡੋਲਿਆ ਤੀ, ਪਰ ਭਰੋਸਾ ਬਾਬੇ ਨਾਨਕ ਤੇ ਤੀ। ਬਾਬੇ ਨਾਨਕ ਤੇ ਕੀਤਾ ਹੋਇਆ ਭਰੋਸਾ ਕਦੇ ਵੀ ਨਹੀਂ ਟੁੱਟਦਾ। ਬਾਬਾ ਦੀਪ ਸਿੰਘ ਤੇ ਕਰ ਲਓ ਭਰੋਸਾ, ਗੁਰੂ ਰਾਮਦਾਸ ਤੇ ਕਰ ਲਓ, ਗੁਰੂ ਗੋਬਿੰਦ ਸਿੰਘ ਜੀ ਤੇ ਕਰ ਲਓ, ਜਿਹੜੇ ਮਰਜ਼ੀ ਗੁਰੂ ਦਾ ਨਾਮ ਲੈ ਕੇ ਅਰਦਾਸ ਕਰਕੇ ਪਾਠ ਤੇ ਬੈਠ ਜਾਓ। ਜਪਜੀ ਸਾਹਿਬ ਦਾ ਕਰੋ, ਚੌਪਈ ਸਾਹਿਬ ਦਾ ਕਰੋ, ਸੁਖਮਨੀ ਸਾਹਿਬ ਦਾ ਕਰੋ।
ਚਾਹੇ ਮੂਲ ਮੰਤਰ ਕਰ ਲਓ, ਦੇਗ ਬਣਾ ਕੇ ਅਰਦਾਸਾਂ ਬੇਨਤੀ ਕਰ ਲਓ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੁੰਦਾ। ਹਾਂ, ਜੇ ਕੋਈ ਊਂ ਹੀ ਆਪਣੀ ਘਟ ਗਈ, ਆਪਣਾ ਟਾਈਮ ਲਵੇ ਲੱਗ ਗਿਆ, ਉਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦਾ। ਉਹ ਮਾਲਕ ਨੇ ਆਪਾਂ ਨੂੰ ਜਿੰਨੀ ਕੁ ਪੂੰਜੀ ਦਿੱਤੀ ਹੈ ਸਵਾਸਾਂ ਦੀ, ਉਹ ਆਪਾਂ ਨੇ ਭੋਗਣੀ। ਬਾਕੀ ਅਣਹੋਈ 'ਚ ਨਹੀਂ ਜਾਂਦਾ ਗੁਰੂ ਨੂੰ ਮੰਨਣ ਵਾਲਾ। ਹਾਂਜੀ, ਹੁਣ ਆਪਾਂ ਦੇਗ ਸ਼ੁਰੂ ਕਰਦੇ ਹਾਂ ਤੇ ਆਪਾਂ ਹੁਣ ਕੁਛ ਵੀ ਨਹੀਂ ਬੋਲਣਾ, ਸਿਰਫ ਮੂਲ ਮੰਤਰ ਕਰਾਂਗੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਏਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਵਾਹਿਗੁਰੂ, ਵਾਹਿਗੁਰੂ। ਦੇਖ ਸਕਦੇ ਹੋ ਜੀ, ਦੇਗ ਆਪਣੀ ਬਣ ਗਈ। ਦੇਗ ਆਪਣੀ 4 ਮਿੰਟਾਂ ਦੇ ਵਿੱਚ, 4-5 ਮਿੰਟਾਂ 'ਚ ਹੀ ਬਣ ਗਈ। ਬਸ ਇੰਨੀ ਖਿਆਲ ਰੱਖਣਾ ਕਿ ਜਿਹੜੀ ਆਪਣੀ ਮਿਣਤੀ ਹੈ, ਉਹ ਮਿਣਤੀ ਸਹੀ ਹੋਵੇ। ਆਟਾ, ਚੀਨੀ ਤੇ ਘਿਓ, ਉਹਦੇ ਤਿੰਨ ਹਿੱਸੇ ਪਾਣੀ। ਭਾਂਡਾ ਸੇਮ ਹੋਵੇ, ਭਾਂਡਾ ਨਾ ਬਦਲਿਆ ਹੋਇਆ ਹੋਵੇ ਕੋਈ ਵੀ, ਜਿਹਦੇ ਨਾਲ ਵੀ ਆਪਾਂ ਮਿਣ ਰਹੇ, ਚਾਹੇ ਕੜਛੀ ਨਾਲ ਮਿਣਨਾ, ਚਾਹੇ ਕਿਸੇ ਨਾਲ ਮਰਜ਼ੀ ਮਿਣ ਲਓ। ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਦੇਗ।
ਇਹ ਜਦੋਂ ਇਹ ਚੰਗੀ ਤਰ੍ਹਾਂ ਦੇਗ ਬਣ ਕੇ ਸਾਰਾ ਘਿਓ ਬਾਹਰ ਨਿਕਲਿਆ, ਤਾਂ ਕਿ ਆਪਾਂ ਉੱਥੇ ਹੱਥ ਮਸਲਦੇ ਨਾ, ਗੁਰੂ ਘਰ ਦੇ ਵਿੱਚ ਬਹਿ ਕੇ ਉਹ ਤਾਂ ਮਸਲਦੇ ਹਾਂ। ਪ੍ਰੋਪਰ ਤਰੀਕੇ ਨਾਲ ਬਣੀ ਹੁੰਦੀ ਹੈ, ਗੁਰੂ ਦਾ ਨਾਮ ਲੈਤਾ ਹੁੰਦਾ, ਬਾਣੀ ਪੜ੍ਹੀ ਹੁੰਦੀ ਹੈ। ਇਹ ਆਪਾਂ ਨੂੰ ਸਿਰ ਤੇ ਚਿਹਰੇ ਤੇ ਲਾਉਣ ਵਾਸਤੇ ਮਿਲ ਜਾਂਦਾ ਉੱਥੇ, ਖਾਣ ਵਾਸਤੇ ਆਪਾਂ ਨੂੰ ਦੇਗ ਮਿਲ ਜਾਂਦੀ ਹੈ। ਆਪ ਜੋ ਵੀ ਵੀਡੀਓ ਦੇਖੋਗੇ, ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਡੀਓ ਦੇਖਦੇ ਦੇਖਦੇ, ਤੇ ਬੱਚੀ ਵਾਸਤੇ ਜ਼ਰੂਰ ਦੁਆਵਾਂ ਕਰਿਓ ਕਿ ਆਉਣ ਵਾਲੀ ਜ਼ਿੰਦਗੀ ਉਹਦੀ ਬਹੁਤ ਸੋਹਣੀ ਹੋਵੇ, ਆਉਣ ਵਾਲਾ ਸਾਲ। ਕਿਉਂਕਿ ਧੀਆਂ ਧਿਆਣੀਆਂ ਦਾ ਮਾਨ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ। ਪੁੱਤਾਂ ਦਾ ਤਾਂ ਸਾਰੇ ਕਰਦੇ ਨੇ, ਪਹਿਲਾਂ ਤੇ ਪੁੱਤਾਂ ਦਾ ਜ਼ਿਆਦਾ ਕਰਦੇ ਹੁੰਦੇ ਨੇ, ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਬਰਾਬਰ ਨੇ ਦੋਨੋਂ। ਠੀਕ ਹੈ ਜੀ, ਚੰਗਾ ਜੀ, ਚੱਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।